ਲਾਂਚ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਤੇ ਖੁਦ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸ਼ਹੀਦ ਹੋ ਗਏ। ਉਹਨਾਂ ਦੀ ਛਾਤੀ ਦੇ ਉੱਤੇ 72 ਗੋਲੀਆਂ ਲੱਗੀਆਂ ਹੋਈਆਂ ਸੀਗੀਆਂ। ਜਿੱਥੇ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਵਿਚਾਲੇ ਸਾਡੇ ਹੈਗੀ ਹੈ, ਉੱਥੇ ਜਾ ਕੇ ਸੰਤਾਂ ਨੇ ਸ਼ਹਾਦਤਾਂ ਦਿੱਤੀਆਂ ਹੈਗੀਆਂ। ਸੋ 6 ਤਰੀਕ ਦਾ ਘੱਲੂਘਾਰਾ ਦਿਵਸ ਸਾਡੀ ਕੌਮ ਦੇ ਲਈ ਬਹੁਤ ਉੱਤਮ ਹੈ ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਉੱਥੇ ਹਾਜ਼ਰੀ ਦੇਣੀ ਹੈ, ਕਿਉਂ ਕਰਕੇ ਇਹੋ ਜਿਹਾ ਜ਼ਬਰ ਪਹਿਲਾਂ ਕਦੇ ਹੋਇਆ ਨਹੀਂ ਹੈ। ਜਦੋਂ ਪਹਿਲੀ ਵਾਰੀ 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, ਤਾਂ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਉੱਥੇ ਜਾ ਕੇ ਉਹਦਾ ਮੁਕਾਬਲਾ ਕੀਤਾ ਤੇ ਆਪਣੀ ਕੁਰਬਾਨੀ ਦਿੱਤੀ। ਦੂਜੀ ਵਾਰੀ ਜਦੋਂ ਇੰਦਰਾ ਗਾਂਧੀ ਤੇ ਹਿੰਦ ਹਕੂਮਤ ਨੇ ਹਮਲਾ ਕੀਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਪੂਰਾ ਮੁਕਾਬਲਾ ਕੀਤਾ ਤੇ ਆਪਣੀ ਸ਼ਹਾਦਤ ਦਿੱਤੀ। ਉਹਨਾਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਦੀ ਹਕੂਮਤ, ਇਸ ਦੀ ਫੌਜ ਦਰਬਾਰ ਸਾਹਿਬ ਦੇ ਵਿੱਚ ਆਊਗੀ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਬਹੁਤ ਸਾਰੇ ਲੋਕ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਤੁਹਾਡੇ ਨਾਲ ਹੀ ਸ਼ਹੀਦ ਹੋਵਾਂਗੇ, ਉਹ ਇਹ ਗੱਲ ਸੰਤਾਂ ਦੀ ਨੂੰ ਬਿਲਕੁਲ ਛੱਡ ਕੇ ਅੱਜ ਆਰਾਮ ਦੇ ਵਿੱਚ ਹਕੂਮਤ ਦੇ ਨਾਲ ਰਲ ਕੇ ਸਰਕਾਰ ਦੇ ਝੂਟੇ ਲੈ ਰਹੇ ਹੈ। ਸੋ ਅਕਾਲ ਤਖਤ ਸਾਹਿਬ ਦੇ ਉੱਤੇ ਆਪਾਂ ਨੇ ਪਹੁੰਚਣਾ ਹੈ ਅਮਨ ਪਸੰਦ ਤਰੀਕੇ ਦੇ ਨਾਲ, ਵਾਹਿਗੁਰੂ ਵਾਹਿਗੁਰੂ ਕਰਦੇ ਆ ਔਰ ਉੱਥੇ ਜਿਹੜੀ ਵੀ ਕਾਰਵਾਈ ਹੈ ਉਸ ਨੂੰ ਸੁਣਨਾ ਤੇ ਸਿੰਘਾਂ ਨੂੰ ਸ਼ਰਧਾਂਜਲੀਆਂ ਭੇਟ ਕਰਨੀਆਂ ਹੈਗੀਆਂ। ਮੈਂ ਆਸ ਕਰਦਾ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਇਹ ਦਿਨ ਮਨਾਵਾਂਗੇ, ਕਿਉਂ ਕਰਕੇ 6 ਜੂਨ ਦਾ ਦਿਨ ਸਾਡੀ ਪਾਰਟੀ ਨੇ ਬਹੁਤ ਜਦੋਜਹਿਦ ਕਰਕੇ ਲਈ ਹੈ। ਬਾਦਲਾਂ ਦੇ ਕੋਲੇ ਗੁਰਦੁਆਰਾ ਕਮੇਟੀ ਦਾ ਕਬਜ਼ਾ ਸੀ ਔਰ ਇਹ ਛੇਤੀ ਛੇਤੀ ਸਾਨੂੰ ਦੇਣ ਨਹੀਂ ਸੀ ਦਿੰਦੇ ਕਿ ਇੱਥੇ ਅਸੀਂ ਘੱਲੂਘਾਰਾ ਦਿਵਸ ਹਰੇਕ ਸਾਲ ਮਨਾਇਆ ਕਰੀਏ। ਤੇ ਇਹ ਜਿਹੜਾ ਹੱਕ ਅਸੀਂ ਪ੍ਰਾਪਤ ਕੀਤਾ, ਇਸ ਹੱਕ ਦੇ ਉੱਤੇ ਆਪਾਂ ਨੇ ਹੁਣ ਦਾਅਵਾ ਪੂਰਾ ਕਰਨਾ ਹੈਗਾ ਔਰ ਬਿਲਕੁਲ ਅਮਨ ਪਸੰਦ ਤਰੀਕੇ ਦੇ ਨਾਲ, ਕੋਈ ਜਿੱਦ ਨਹੀਂ ਕਰਨੀ, ਕੋਈ ਝਗੜਾ ਨਹੀਂ ਕਰਨਾ, ਕੋਈ ਉਲਾਂਭਾ ਨਹੀਂ ਦੇਣਾ, ਕਿਉਂ ਕਰਕੇ ਇਹ ਦਿਨ ਉਲਾਂਭੇ ਦਾ ਜਾਂ ਹੋਰ ਕੋਈ ਗੱਲ ਕਰਨ ਦਾ ਨਹੀਂ ਹੈ। ਇਹ ਕੁਰਬਾਨੀ ਦਾ ਦਿਨ ਹੈ ਜਿੱਦਣ ਆਪਾਂ ਨੇ ਆਪਣੇ ਸਿੰਘਾਂ ਨੂੰ ਸ਼ਰਧਾਂਜਲੀਆਂ ਦੇਣੀ ਹੈ। ਵਿੱਚੇ ਬੀਬੀਆਂ, ਬੱਚੇ, ਬਜ਼ੁਰਗ ਇੱਥੇ ਤਬਾਹ ਕੀਤੇ ਗਏ ਹਿੰਦੂਤਵਾਦੀ ਹਕੂਮਤ ਨੇ। ਸੋ ਆਸ ਕਰਦੇ 6 ਤਰੀਕ ਨੂੰ ਤਕੜੇ ਹੋ ਕੇ ਆਪਾਂ ਦਰਬਾਰ ਸਾਹਿਬ ਪਹੁੰਚਾਂਗੇ ਔਰ ਇਸ ਦਿਨ ਨੂੰ ਮਨਾਵਾਂਗੇ, ਜਿਹਦੇ ਨਾਲ ਦੁਨੀਆ 'ਚ ਪਤਾ ਲੱਗੇ ਕਿ ਸਿੱਖ ਇੱਕ ਨੇ ਤੇ ਅਜੇ ਤੱਕ ਵੀ ਇਹਨਾਂ ਦਾ ਰੋਸ ਗਿਆ ਨਹੀਂ, ਕਿਉਂ ਕਰਕੇ ਅਜੇ ਤੱਕ ਇਹਨਾਂ ਨੂੰ ਇਨਸਾਫ ਸਿੱਖਾਂ ਨੂੰ ਨਹੀਂ ਮਿਲਿਆ। ਜਿੰਨਾ ਚਿਰ ਅਸੀਂ ਆਜ਼ਾਦ ਨਹੀਂ ਹੁੰਦੇ, ਉਨਾ ਚਿਰ ਆਪਣੀ ਜਿਹੜੀ ਕੌਮ ਹੈ ਸੁਰੱਖਿਅਤ ਨਹੀਂ ਰਹਿ ਸਕਦੀ ਔਰ ਹਮੇਸ਼ਾ ਇਹਦੇ ਉੱਤੇ ਹਮਲੇ ਹੁੰਦੇ ਰਹਿਣਗੇ। ਤਾਂ 6 ਤਰੀਕ ਨੂੰ ਆ ਕੇ ਆਪਾਂ ਇਸ ਦਿਨ ਨੂੰ ਮਨਾਈਏ ਔਰ ਇਸ ਨੂੰ ਮੁਕੰਮਲ ਕਰੀਏ, ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।